ਆਹ ਸਾਡੇ ਹਰ ਸਾਲ ਲੱਗਦੀ ਦੁਕਾਨ ਪਕੌੜਿਆਂ ਦੀ। ਆਹ ਹੈਗੇ ਬ੍ਰੈਡ ਵਾਲੇ, ਦੇਖੋ ਜੀ ਬ੍ਰੈਡ ਵਾਲੇ ਪਕੌੜੇ, ਤੇ ਆਹ ਗੋਭੀ ਵਾਲੇ।
ਅੱਛਾ, ਮੈਂ
ਵਾਹ ਵਾਹ, ਕਿਆ ਬਾਤ ਹੈ।
ਆਪਾਂ ਇਹ ਅੰਦਰ ਬਹਿ ਕੇ ਦੇਖੀ ਕੁਛ।
ਆਹ ਹੈਗੀਆਂ ਜਲੇਬੀਆਂ ਗਰਮ ਗਰਮ, ਤਾਜ਼ੀਆਂ ਤਾਜ਼ੀਆਂ। ਦੱਸੋ ਕਮੈਂਟ ਕਰਕੇ ਵੀ ਕਿਹਨੂੰ ਜਲੇਬੀਆਂ ਪਸੰਦ ਆ ਨਾ। ਮੈਨੂੰ ਬਹੁਤ ਪਸੰਦ ਜਲੇਬੀਆਂ।
ਮੈਂ ਫੇਰ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। YouTube family ਦਾ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਹੈਗਾ ਦੁਸਹਿਰਾ, ਤੇ ਦੁਸਹਿਰੇ ਦੀਆਂ ਸਾਰੇ ਮੇਰੇ ਭੈਣ ਭਰਾਵਾਂ ਨੂੰ ਨਾ ਬਹੁਤ ਬਹੁਤ ਮੁਬਾਰਕਾਂ ਹੋਣ, ਢੇਰ ਸਾਰੀਆਂ ਮੁਬਾਰਕਾਂ ਹਨਾ, ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਤਰੀਕ ਹੋ ਗਈ ਅੱਜ 2 ਅਕਤੂਬਰ ਹੋ ਗਈ ਆ, ਤੇ ਦਿਨ ਹੋ ਗਿਆ ਅੱਜ ਵੀਰਵਾਰ ਪੀਰਾਂ ਦਾ। ਤੇ 2 ਅਕਤੂਬਰ ਤੁਹਾਨੂੰ ਪਤਾ ਵੀ ਛੁੱਟੀ ਹੁੰਦੀ ਸਰਕਾਰੀ। ਸਾਡੇ ਬਹੁਤ ਹੀ ਸਤਿਕਾਰਯੋਗ ਔਰ ਪੂਜਨੀਯ ਬਾਪੂ ਮਹਾਤਮਾ ਗਾਂਧੀ ਜੀ ਦਾ ਜਨਮ ਦਿਨ ਅੱਜ, ਤੇ ਨਾਲੇ ਅੱਜ ਦੁਸਹਿਰਾ ਆ ਗਿਆ, ਤੇ ਡਬਲ ਡਬਲ ਪ੍ਰੋਗਰਾਮ ਹੋ ਗਿਆ, ਨਹੀਂ ਟ੍ਰਿਪਲ ਹੋ ਗਿਆ। ਤੇ ਅੱਜ ਹੈਗਾ ਵੀ ਵੀਰਵਾਰ ਹੈ। ਤੇ ਦੇਖੋ ਜੀ, 12 ਵੱਜ ਗਏ ਸਵੇਰ ਦੇ, ਤੇ ਸਵੇਰੇ ਹਨੇਰੇ ਉੱਠ ਕੇ ਬਸ ਕੰਮ ਕਰਨ ਦੀ, ਨਿਬੇੜਨ ਦੀ ਕੋਸ਼ਿਸ਼ ਹੁੰਦੀ ਹੈ ਨਾ, ਬਸ ਫਿਰ ਵੀ ਹੌਲੀ ਹੌਲੀ ਹੁੰਦੇ ਹੁੰਦੇ ਨਾ 12 ਵੱਜ ਹੀ ਜਾਂਦੇ ਕੰਮ ਕਰਨ ਨੂੰ। ਚਲੋ ਖੈਰ ਹਨਾ। ਤੇ ਪਹਿਲਾਂ ਮੈਂ ਸਵੇਰੇ ਬਣਾਈ ਦਾਲ ਚੁੱਲ੍ਹੇ ਤੇ, ਫਿਰ ਉਬਾਲਿਆ ਦੁੱਧ, ਤੇ ਫਿਰ ਦਾਲ ਦੇ ਨਾਲ ਬਣਾਏ ਚੌਲ ਹਨਾ। ਚੌਲ ਤੋਂ ਬਾਅਦ ਫਿਰ ਬਣਾਏ ਪਰੌਂਠੇ ਆਲੂ ਵਾਲੇ ਹਨਾ, ਤੇ ਉਹ ਖਾਧੇ। ਤੇ ਫਿਰ ਬਾਅਦ ਚੋਂ ਦੋ ਕੱਪੜੇ ਸੀ ਉਹ ਧੋਤੇ, ਤੇ ਬਸ ਇਦਾਂ ਹੀ ਹਨਾ। ਤੇ ਅੱਜ ਮੇਰੀ ਭੈਣਾਂ ਦੱਸਣ ਮੈਂ ਕਿੱਦਾਂ ਦੀ ਲੱਗ ਰਹੀ ਹਾਂ ਹਨਾ। ਤੇ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਕੈਮਰੇ ਮੂਹਰੇ ਲਿਸ਼ਕ ਪੁਸ਼ਕ ਕੇ ਆਈਏ ਹਨਾ, ਤੇ ਮੈਨੂੰ ਇਹ ਜ਼ਰੂਰੀ ਨਹੀਂ ਲੱਗਦਾ ਹੈਗਾ। ਮੈਨੂੰ ਇਹ ਆ ਜਿੰਨਾ ਚਿਰ ਮੈਂ ਤਿਆਰ ਹੋਣ ਟਾਈਮ ਨਾਲ, ਓਨਾ ਚਿਰ ਤੇ ਮੇਰਾ ਵਲੌਗ ਬਣ ਜਾ। ਚੱਲ ਚੱਲ, ਹੁਣ ਰੱਖ ਲਈ ਚਾਹ, ਰੋਟੀ ਰੂਟੀ ਖਾ ਲਈ ਸਾਰਿਆਂ ਨੇ, ਤੇ ਰੋਟੀ ਖਾ ਲਈ। ਹਾਂ।
ਮੈਂ ਥੋਨਾਂ ਨੂੰ ਫਿਰ ਮਾਰੀ।
ਹਾਂ, ਨਹੀਂ, ਸ਼ਾਮ ਨੂੰ ਖੇਡ ਲਿਓ, ਪਰ ਧੁੱਪ ਹੈ ਬਹੁਤ ਹੁਣ।
ਤੂੰ ਹੀ ਬੁਲਾਇਆ ਸੀ।
ਜਾ ਭਰਾਵਾ।
ਫਿਰ ਮੈਨੂੰ ਕਿਹਨੇ ਵਾਜਾਂ ਮਾਰੀ? ਮੈਂ ਚੰਗਾ ਭਲਾ ਗੇਮ ਛੱਡ ਕੇ ਆਇਆ।
ਆਏ, ਚੰਗਾ ਭਲਾ ਕੇ ਬੈਠ ਗਿਆ। ਧੁੱਪ ਬੜੀ ਹੁਣ, ਖਰੀ ਕਰ, ਸ਼ਾਮ ਨੂੰ ਖੇਡੋ ਮੇਰੇ ਪੁੱਤ, ਠੀਕ ਆ? ਧੁੱਪ ਬਹੁਤ ਹੈ। ਅੱਜ ਪਕੌੜੇ ਜਲੇਬੀਆਂ ਖਾਓ ਤਾਂ ਤੁਸੀਂ।
ਆ ਲੈ ਕੇ ਆਏ ਹੁਣ।
ਲੈ ਕੇ ਆਏ ਤੇ ਫਿਰ ਖਾਓ ਜਾ ਕੇ, ਅਸੀਂ ਵੀ ਲੈ ਕੇ ਆਂਦੀਆਂ ਦੇ ਜਲੇਬੀਆਂ ਪਕੌੜੇ। ਅੱਜ ਘਰ ਨਹੀਂ ਪਕੌੜੇ ਬਣਾਉਣੇ, ਅਸੀਂ ਨਾ ਮੁੱਲ ਦੇ ਖਾਣੇ ਆ, ਤੇ ਜਦੋਂ ਦੀਵਾਲੀ ਹੋਈ ਨਾ ਫੇਰ ਘਰ ਤੇਲ ਸਾੜਾਂਗੇ ਤੇ ਫੇਰ ਬਣਾਵਾਂਗੇ। ਆ ਜਾ ਅੱਗੇ।
ਇਹਦਾ ਪੈਸਾ ਵੀ ਦਿੱਤਾ ਹੁਣ।
ਡਿੱਗ ਜਾਣਾ। ਤੇ ਰੱਖ ਲਈ ਚਾਹ ਆਪਾਂ ਹੁਣ।
ਸਾਰੇ ਲਾ ਕੇ ਥਾਲ ਚ ਕੱਢ।
ਕੱਢਦੀ ਮੈਂ।
ਤੇ
ਅਸੀਂ ਪਕੌੜੇ ਖਾਣ ਲੱਗੇ, ਚਾਹ ਨਾਲ ਖਾਣੇ ਤੂੰ?
ਆ ਖਾ।
ਨਹੀਂ।
ਦੁਕਾਨੋਂ ਲਿਆਂਦੇ ਪਕੌੜੇ। ਆ ਸਾਡੇ ਹਰ ਸਾਲ ਲੱਗਦੀ ਦੁਕਾਨ ਪਕੌੜਿਆਂ ਦੀ। ਆਹ ਹੈਗੇ ਬ੍ਰੈਡ ਵਾਲੇ, ਦੇਖੋ ਜੀ, ਬ੍ਰੈਡ ਵਾਲੇ ਪਕੌੜੇ। ਤੇ ਆਹ ਗੋਭੀ ਵਾਲੇ।
ਅੱਛਾ, ਮੈਂ ਕਰਨਾ ਵਾ।
ਵਾਹ ਵਾਹ, ਕੀ ਬਾਤ ਹੈ।
ਆ ਭਾਈ ਅੰਦਰ ਬਹਿ ਗਈ, ਦੇਖੀ ਕੁਛ।
ਆਹ ਹੈਗੀਆਂ ਜਲੇਬੀਆਂ ਗਰਮ ਗਰਮ, ਤਾਜ਼ੀਆਂ ਤਾਜ਼ੀਆਂ। ਦੱਸੋ ਕਮੈਂਟ ਕਰਕੇ ਵੀ ਕਿਹਨੂੰ ਜਲੇਬੀਆਂ ਪਸੰਦ ਆ ਨਾ।
ਸ਼ਾਮ ਨੂੰ ਆਪਾਂ ਪੀ ਵੀ
ਮੈਨੂੰ ਬਹੁਤ ਪਸੰਦ ਜਲੇਬੀਆਂ।
ਜਿੰਦਾ ਮੈਨੂੰ ਬੰਦੇ ਦਿੱਤੇ।
ਦੇ ਪਰ ਮੈਂ ਫੇਰ ਖਰੀਦ ਲੈਣੇ ਕੋਈ ਨਾ।
ਕਿੰਨੇ ਗਏ, ਕਿੰਨੇ?
20,000 ਰੁਪਏ।
ਸੌਰੀ ਭਾਈ ਯਾਰ, ਲੈ ਲੈ ਬੰਦੇ।
ਹੈ ਨਿੱਕੀਆਂ ਤਾਜ਼ੀਆਂ ਤਾਜ਼ੀਆਂ।
ਜਾ ਖੇਡ ਲੈ, ਜਾ, ਜਾ ਭਰਾਵਾ ਖੇਡ।
ਕੁਛ ਨਹੀਂ।
ਉਹ ਹੁੰਦਾ ਗੇਮ, ਉਹ ਗੇਮ ਦੇ ਪੈਸੇ ਲੱਗੇ ਭਰਾਵਾ।
ਨਹੀਂ, ਖਾ, ਖਾ ਪੀਣ ਦਾ ਟਾਈਮ ਹੈ ਤੇ ਖਾ ਅੱਜ।
ਉਹ ਤੇਰੇ ਨਹੀਂ ਲੱਗੇ ਪੈਸੇ। ਉਹ ਗੇਮ ਆ ਗਈ।
ਤੇ ਲਓ ਜੀ। ਜਲੇਬੀਆਂ ਬਹੁਤ ਸਵਾਦ, ਗਰਮ ਗਰਮ ਹੈ। ਲਓ ਜੀ, ਗਰਮ ਗਰਮ ਪਕੌੜੇ ਬ੍ਰੈਡ ਤੇ ਗੋਭੀ ਦੇ, ਬਹੁਤ ਟੇਸਟੀ, ਵਿੱਚ ਜਵੈਣ ਪਾਈ ਹੈ ਤੇ ਪੋਲੇ ਪੋਲੇ ਪਕੌੜੇ ਤੇ ਨਾਲ ਗਰਮਾ ਗਰਮ ਜਲੇਬੀਆਂ। ਇਹ ਬਾਅਦ ਚੋਂ ਖਾਵਾਂਗੇ, ਪਹਿਲਾਂ ਪਕੌੜੇ ਚਾਹ ਨਾਲ ਖਾਵਾਂਗੇ। ਤੇ ਚਾਹ ਵੀ ਮੇਰੀ ਬਣ ਰਹੀ ਆ। ਤੇ ਇਹ ਹੁਣ ਦਾ ਖਾਣਾ, ਦੁਪਹਿਰ ਦਾ ਖਾਣਾ ਮੈਂ ਬਣਾ ਕੇ ਰੱਖ ਲਿਆ। ਤੇ ਬਸ ਤੁਸੀਂ ਵਲੌਗ ਨਾਲ ਬਣੇ ਰਹੋ। ਚਾਹ ਮੇਰੀ ਬਣਦੀ ਆ ਅਦਰਕ ਵਾਲੀ। ਤੇ ਅੱਜ ਬਸ ਦਿਨ ਖਾਣ ਪੀਣ ਦਾ ਹੀ ਆ। ਤੇ ਚਾਹ ਫੈਂਟ ਫੈਂਟ ਕੇ ਬਹੁਤ ਸਵਾਦ ਬਣਦੀ ਆ। ਤੁਸੀਂ ਦੇਖਿਆ ਉਹ ਢਾਬੇ ਵਾਲੇ ਜਿਹੜੇ ਬਣਾਉਂਦੇ ਨਾ ਚਾਹ, ਉਹ ਫੈਂਟਦੇ ਬਹੁਤ ਆ।
ਤੇ ਫੈਂਟੀ ਜਾਣਗੇ, ਫੈਂਟੀ ਜਾਣਗੇ, ਚਾਹ ਗਾੜ੍ਹੀ ਬਣ ਜਾਂਦੀ, ਬਹੁਤ ਟੇਸਟੀ ਬਣਦੀ ਚਾਹ। ਉਹਦਾ ਕੱਚਾਪਨ ਰੀਣ ਨਹੀਂ ਰਹਿੰਦਾ ਹੈਗਾ। ਤੇ ਇਹ 'ਚ ਮੈਂ ਚੌਲ ਵੀ ਬਣਾ ਕੇ ਰੱਖ ਲਏ ਆ, ਉਬਾਲੂ, ਉਹ ਦੇਖੋ, ਉਬਾਲੂ ਚੌਲ ਤੇ ਫਿਰ ਇਹ 'ਚ ਦਾਲ। ਤੇ ਚੁੱਲ੍ਹੇ ਤੇ ਬਣਾਈ ਮੋਠਾਂ ਦੀ ਦਾਲ, ਬਹੁਤ ਟੇਸਟੀ ਬਣੀ ਆ। ਖਾਣਾ ਪੀਣਾ ਮੈਂ ਚਲੋ ਬਣਾ ਕੇ ਰੱਖ ਲਈਏ। ਸਵੇਰੇ ਛਿੱਟਾਂ ਮਾੜੀਆਂ ਆਈਆਂ ਸੀਗੀਆਂ, ਫਿਰ ਮੈਂ ਦਾਲ ਬਣਾਉਂਦੀ ਸੀਗੀ ਤੇ ਫਿਰ ਮੈਂ ਕਿਹਾ ਛਿੱਟਾਂ ਆ ਜਾਣ, ਚਾਹੇ ਮੀਂਹ ਆ ਜਾਵੇ, ਵੈਸੇ ਰੱਬ ਮੀਂਹ ਨਾ ਹੀ ਪਾਵੇ ਹੁਣ। ਤੇ ਅੱਗੇ ਬਥੇਰਾ ਕਸਰਾਂ ਕੱਢ ਲਈਆਂ ਮੀਂਹ ਨੇ, ਹੈ ਨਾ। ਤੇ ਹੁਣ ਚਲੋ ਦਾਣੇ ਫੱਕੇ ਸਾਂਭਣ ਦਾ ਟਾਈਮ ਆ। ਮੈਂ ਫਿਰ ਰੁਕੀ ਨਹੀਂ, ਮੈਂ ਫਿਰ ਦਾਲ ਬਣਾਈ ਗਈ ਚੁੱਲ੍ਹੇ ਤੇ। ਮੈਂ ਕਿਹਾ ਕੋਈ ਗੱਲ ਨਹੀਂ, ਰੱਬ ਰਾਖਾ। ਤੇ ਚਲੋ ਜੀ, ਮੇਰੀ ਦਾਲ ਵੀ ਬਣ ਗਈ। ਤੇ ਛਿੱਟਾਂ ਚਾਰ ਕੁ ਸੀਗੀਆਂ, ਬੱਦਲ ਵਾਹਵਾ ਉੱਦਾਂ ਆਇਆ ਸੀ, ਅੱਗੇ ਲੰਘ ਗਿਆ, ਹਵਾ ਉਡਾ ਕੇ ਲੈ ਗਈ। ਤੇ ਮੇਰੀ ਦਾਲ ਬਣ ਗਈ ਬਸ ਇੱਧਰ ਚੁੱਲ੍ਹੇ ਤੇ। ਦੇਖੋ, ਚੁੱਲ੍ਹੇ ਦਾਲ ਬਹੁਤ ਟੇਸਟੀ ਬਣਦੀ ਹੈ, ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ, ਫਿਰ ਮੈਂ ਉੱਥੇ ਬਣਾਉਣੀ ਹੁੰਦੀ ਆ। ਤੇ ਚਲੋ ਖੈਰ ਗੈਸ ਤੇ ਚਲੋ ਮੈਂ ਕਿਹਾ ਸਦਾ ਬਣਾਈ ਦੀਆਂ ਹੀ ਚੀਜ਼ਾਂ। ਚੁੱਲ੍ਹੇ ਤੇ ਮੈਨੂੰ ਬਹੁਤ ਚਾਅ ਹੁੰਦਾ ਵੀ ਚੀਜ਼ਾਂ ਬਣਾਵਾਂ, ਬਣਾ ਕੇ ਖਾਵਾਂ। ਚਲੋ ਠੀਕ ਹੈ, ਹੁਣ ਮੇਰੀ ਚਾਹ ਬਣ ਗਈ ਤੇ ਮੈਂ ਹੁਣ ਇਹ 'ਚ ਪਾਵਾਂ ਦੁੱਧ ਤੇ ਚਲਾਈਏ ਪੱਖੀ, ਗਰਮੀ ਬਹੁਤ। ਗੱਲ ਕਿੱਦਾਂ ਫਿਰ, ਵਧੀਆ? ਹੈਪੀ ਦੁਸਹਿਰਾ ਅੱਜ ਫਿਰ, ਹੈਂ?
ਹਾਂਜੀ।
ਬੋਲਦਾ ਨਹੀਂ। ਕਹਿ ਦੇ ਹੈਪੀ ਦੁਸਹਿਰਾ।
ਹੈਪੀ ਦੁਸਹਿਰਾ।
ਕਿ YouTube family ਸਾਰੀ ਨੂੰ।
YouTube family ਸਾਰਿਆਂ ਨੂੰ ਹੈਪੀ ਦੁਸਹਿਰਾ।
ਹੈਪੀ ਦੁਸਹਿਰਾ। ਠੀਕ ਆ, ਠੀਕ ਆ। ਇਹ ਹੈਗਾ ਨੂਰ, ਸਾਡੀ ਜਿਹੜੀ ਭੈਣ ਰਾਣੋ ਨਾ, ਉਹਦਾ ਦੋਹਤਾ ਆ, ਤੇ ਆਹ ਦੋਨੇ ਉਹਦੇ ਪੋਤੇ ਆ। ਆਹ ਗੋਲੂ ਤੁਸੀਂ ਅਕਸਰ ਦੇਖਦੇ ਰਹਿੰਦੇ ਸਾਡੀ ਵੀਡੀਓ ਵਿੱਚ, ਹੈ ਨਾ, ਤੇ ਸ਼ਾਰਟ ਵਿੱਚ ਵੀ ਹੁੰਦਾ ਆ, ਤੇ ਲੋਹੜੀ ਮੰਗਣ ਵੀ ਆਇਆ ਸੀ ਇਹ ਐਤਕੀ। ਤੇ ਨਿਆਣੇ ਨਾ ਇਦਾਂ ਹੀ ਬਸ ਰੌਣਕਾਂ ਨਿਆਣਿਆਂ ਦੀਆਂ ਘਰਾਂ ਵਿੱਚ ਨਾ, ਸਾਰੇ ਵਾਹਿਗੁਰੂ ਬਸ ਸਾਰੇ ਰੌਣਕਾਂ ਰੱਖੇ। ਅੱਜ ਇਹ ਕੱਲ੍ਹ ਦੇ ਆਏ ਨਾ ਨਿਆਣੇ?
ਹਾਂਜੀ।
ਕੱਲ੍ਹ ਦੀ ਨਾਲ ਕੰਜਕਾਂ ਉਠਾਈਆਂ ਸੀ ਮਹਾਂਮਾਈ ਦੀਆਂ, ਤੇ ਫਿਰ ਕੱਲ੍ਹ ਦੇ ਆਏ ਆ ਇਹ। ਨਾ ਪੁੱਤ, ਨਾ ਛੇੜਖਾਨੀ ਨਾ ਕਰ।
ਓਏ, ਕੱਲ੍ਹ ਹੀ ਆਏ ਸੀ ਮਾੜੇ।
ਅੱਛਾ, ਰਹੋਗੇ ਨਾ ਹੁਣ ਫਿਰ?
ਹਾਂ, ਕੱਲ੍ਹ ਚੱਲ ਜਾਣਾ, ਅੱਜ ਰਹਿਣਾ।
ਆ ਠੀਕ ਆ, ਠੀਕ ਆ। ਦੁਸਹਿਰਾ ਇੱਥੇ ਮਨਾਉਣਾ ਨਾ ਨਾਨਕਿਆਂ ਦੇ ਆ ਕੇ। ਵਧੀਆ, ਵਧੀਆ। ਠੀਕ ਆ, ਠੀਕ ਆ।
ਤੁਸੀਂ ਵੀ ਪਕੌੜੇ ਬਣਾਉਣ ਲੱਗੇ?
ਪਕੌੜੇ ਅਸੀਂ ਅੱਜ ਮੁੱਲ ਦੇ ਲੈ ਆਂਦੇ, ਅਸੀਂ ਹੁਣ ਦੀਵਾਲੀ ਅਸੀਂ ਆਈਏ ਤੁਹਾਡੇ ਘਰ?
ਬਣਾਉਣ ਲੱਗੇ।
ਹੈਂ? ਬੱਲੇ, ਅਸੀਂ ਫਿੰਗਰ ਪੁੱਤ ਖਾਂਦੇ ਰਹਿੰਦੇ ਆਂ, ਚਿਪਸ ਵੀ ਖਾਂਦੇ ਰਹਿੰਦੇ ਆਂ। ਅਸੀਂ ਕਿਹਾ ਚੱਲ ਹੁਣ ਅੱਜ ਨਾ ਮੁੱਲ ਲੈਣੇ ਆ, ਅੱਜ ਅਸੀਂ ਘਰ ਨਹੀਂ ਬਣਾਉਣੇ ਹੈਗੇ, ਅੱਜ ਅਸੀਂ ਮੁੱਲ ਲਿਆਂਦੇ ਆ। ਤੁਸੀਂ ਖਾ ਲਏ ਆ? ਹੈਂ?
ਉਹ ਛੋਟੇ ਵਾਲੇ ਨਾਲ ਬਣਾਉਣਾ ਤੂੰ।
ਇਹ ਟੁੱਟ ਗਿਆ ਪੁੱਤ। ਇਹ ਟੁੱਟ ਗਿਆ। ਹਾਂ।
ਆ ਚੱਲਦਾ।
ਟੁੱਟ ਗਿਆ ਆ। ਪਤਾ ਨਹੀਂ ਕੀ ਗੱਲ ਹੋਈ ਇਹਨੂੰ।
ਆ ਚੱਲਦਾ ਮੋਬਾਈਲ।
ਹੋਰ ਦੱਸੋ ਕਿੱਦਾਂ, ਵਧੀਆ? ਮੰਮਾ ਵੀ ਆਈ ਨਾਲ? ਨਾ, ਛੇੜੋ ਨਾ। ਨਾ, ਹੁਣ ਨਹੀਂ ਮੈਂ ਚਲਾਉਣਾ ਇਹਨੂੰ, ਹੁਣ ਨਹੀਂ ਚਲਾਉਣਾ ਮੈਂ ਇਹਨੂੰ। ਮੈਂ ਇਹਨੂੰ ਬਣਾ ਲਈ ਜਿੰਨੀ ਬਣਾਉਣੀ ਮੇਰੇ ਤੋਂ ਮੈਂ। ਹੋਰ ਨੂਰ ਵਧੀਆ? ਛੁੱਟੀਆਂ ਹੋਣੀਆਂ ਨਾ ਐਤਵਾਰ ਤੱਕ ਬੱਚਿਆਂ ਨੂੰ?
ਹਾਂਜੀ।
ਠੀਕ ਆ, ਠੀਕ ਆ, ਵਧੀਆ।
ਤੇ ਕਦੀ ਕਦੀ ਜ਼ਰੂਰਤ ਪੈਂਦੀ, ਉੱਥੇ ਲਾ ਦਿੰਦੇ।
ਕਿੱਦਾਂ?
ਮੈਂ ਕਦੀ ਜ਼ਰੂਰਤ ਪੈਂਦੀ, ਉੱਥੇ ਲਾ ਦਿੰਦੇ।
ਹਾਂ, ਫਿਰ ਮੈਂ ਸਟੈਂਡ ਤੇ ਲਾ ਲੈਂਦੀ ਹੁੰਦੀ, ਜੇ ਕੰਮ ਕੁਮ ਕਰਦੀ ਹੁੰਦੀ ਨਾ, ਫਿਰ ਮੈਂ ਸਟੈਂਡ ਤੇ ਲਾ ਦੇਣਾ, ਜੇ ਨਹੀਂ ਤਾਂ ਫਿਰ ਬਸ ਏਦਾਂ ਹੀ।
ਏਦਾਂ ਹੀ ਬਣਾ ਕਰ ਲੈਂਦੇ।
ਹਾਂ, ਏਦਾਂ ਹੀ ਵੀਡੀਓ ਬਣਾ ਲੈਂਦੇ ਆ, ਏਦਾਂ ਹੀ ਵੀਡੀਓ ਬਣਾ ਲੈਂਦੇ ਆ। ਹੋਰ ਦੱਸੋ? ਸ਼ਾਮ ਨੂੰ ਮੇਰੇ ਪੁੱਤ ਹਰੀ ਘਰ ਖੇਡ ਲਿਓ, ਠੰਡਾ ਹੋ ਜਾਊਗਾ ਥੋੜ੍ਹਾ ਜਿਹਾ, ਠੀਕ ਆ? ਆਹੋ, ਹੁਣ ਧੁੱਪ ਬਹੁਤ ਆ। ਹਾਏ ਨਾ ਪੁੱਤ, ਗਲ ਨਾ ਘੁੱਟੋ, ਉਹਦਾ ਨਿੱਕਾ ਜਿਹਾ ਹੈਗਾ ਉਹ ਗੋਗਲੂ ਜਿਹਾ।
ਉਹ ਟਿੱਟੂ ਜਿਹਾ ਐਵੇਂ ਲੱਤਾਂ ਮਾਰ ਦਿੰਦਾ।
ਬਚਪਨ ਆ ਨਿਆਣਿਆਂ ਦਾ। ਚਲੋ ਠੀਕ ਆ। ਲੋ ਜੀ, 4 ਦਾ ਹੋ ਗਿਆ ਟਾਈਮ ਸ਼ਾਮ ਦਾ, 4 ਵਜੇ ਦਾ, ਤੇ ਚਾਹ ਪਕੌੜੇ ਦਾ ਹੋ ਗਿਆ ਪ੍ਰੋਗਰਾਮ ਤੇ ਬੱਚੇ ਵੀ ਚੱਲ ਗਏ ਆਪਣੇ ਘਰ, ਹਨਾ। ਤੇ ਕਹਿੰਦੇ ਅਸੀਂ ਵਲੌਗ ਬਣਾਉਣਾ। ਚਲੋ ਮੈਂ ਕਿਹਾ ਠੀਕ ਆ, ਆ ਜਾਓ। ਵਲੌਗ ਬਣਾਉਣਾ ਤਾਂ ਨਾ, ਤੇ ਜਿਹੜਾ ਖੁਸ਼ੀ ਨਾਲ ਆਉਂਦਾ ਵਲੌਗ 'ਚ ਆਪਾਂ ਲੈ ਆਈਦਾ, ਜਿਹੜਾ ਨਹੀਂ ਆਉਂਦਾ ਚਲੋ ਠੀਕ ਆ, ਉਹਦੀ ਮਰਜ਼ੀ ਹੈ ਨਾ। ਤੇ ਇਹ ਗੱਲ ਆ। ਤੇ ਦੇਖੋ ਜੀ, ਝੜ ਜਿਹਾ ਹੋਇਆ ਅੱਜ ਸਵੇਰੇ ਥੋੜ੍ਹਾ, ਸਾਡੇ ਚਾਰ ਛਿੱਟਾਂ ਆਈਆਂ ਸੀਗੀਆਂ, ਪਰ ਚੱਲ ਗਈ ਛੇਤੀ। ਤੇ ਲਾਂਭੇ ਮੀਂਹ ਪਿਆ ਆ, ਤੇ ਮੇਰੇ ਖਿਆਲ ਇੱਧਰ ਹੁਸ਼ਿਆਰਪੁਰ ਸਾਈਡ ਮੀਂਹ ਪਿਆ, ਵੀਡੀਓ ਦੇਖਣ ਡਈ ਸੀ ਮੈਂ। ਤੇ ਜਿਹੜੇ ਰਾਵਣ ਦੇ ਪੁਤਲੇ ਬਣਾਏ ਸੀ ਉਹਨਾਂ ਨੇ ਨਾ, ਜਿੱਦਾਂ ਕਹਿ ਲਓ ਵੀ ਪਾਣੀ 'ਚ ਗਿੱਲੇ ਹੋ ਗਏ, ਚੱਕੀ ਫਿਰਦੇ ਸੀਗੇ ਜਿਨ੍ਹਾਂ ਨੇ ਬਣਾਏ ਸੀਗੇ। ਤੇ ਬਾਕੀ ਨਾ ਮੈਂ ਵੀਡੀਓ ਪਾਈ ਸੀਗੀ, ਕੱਲ੍ਹ ਪੱਠੇ ਬੀਜੇ ਸੀ ਅਸੀਂ, ਤੇ ਭੈਣਾਂ ਨੇ ਜਿੱਦਾਂ ਕਹਿ ਲਓ ਵੀ <laughs> ਬਹੁਤ ਸੋਹਣੇ ਕਮੈਂਟ ਕੀਤੇ। ਤੇ ਡਾਕਟਰ ਸਾਹਿਬ ਕਹਿੰਦੇ ਸੀ ਮੈਨੂੰ ਵੀ, ਉਹਨਾਂ ਵੀਡੀਓ ਸੁਣੀ ਹੋਣੀ ਸਾਰੀ, ਜਦੋਂ ਆਪਾਂ ਵੀਡੀਓ ਸਾਰੇ ਸੁਣਦੇ ਨਾ, ਫਿਰ ਆਪਾਂ ਕਮੈਂਟ ਛੱਡਦੇ ਆ ਨਾ। ਇਸ ਕਰਕੇ ਵੀਡੀਓ ਆਪਾਂ ਨੂੰ ਪੂਰੀ ਫੁੱਲ ਸੁਣਨੀ ਚਾਹੀਦੀ, ਦੇਖਣੀ ਚਾਹੀਦੀ ਨਾ। ਭੈਣ ਦਾ ਕਮੈਂਟ ਆਇਆ, ਕਹਿੰਦੇ ਵੀ ਡਾਕਟਰ ਸਾਹਿਬ ਤਾਂ ਨਹੀਂ ਘੁੰਮਣ ਜਾਂਦੇ ਵੀ ਪੈਸੇ ਖਰਚ ਹੋ ਜਾਣੇ ਆ, ਵੀ ਜੇਬ ਹਲਕੀ ਹੋ ਜਾਣੀ ਆ। ਸਹੀ ਗੱਲ ਭੈਣੇ, ਹੈਗੇ ਕੰਜੂਸ ਆ ਉਹ ਤਾਂ। ਚਲੋ ਖੈਰ, ਕੰਜੂਸੀ ਨਾਲ ਘਰ ਚੱਲਦੇ ਆ। ਤੇ ਬਾਕੀ ਮੇਰੀਆਂ ਭੈਣਾਂ ਨੇ ਬਹੁਤ ਸੋਹਣੇ ਕਮੈਂਟ ਕੀਤੇ। ਇੱਕ ਹੋਰ ਭੈਣ ਦਾ ਕਮੈਂਟ ਆਇਆ, ਕਹਿੰਦੇ ਵੀ ਮੈਂ ਕਦੀ ਨਾ ਦੁਸਹਿਰਾ ਦੇਖਣ ਨਹੀਂ ਗਈ ਹੈਗੀ, ਵੀ ਕਿੰਨੇ ਚਿਰ ਮੇਰੇ ਵਿਆਹ ਨੂੰ ਹੋ ਗਿਆ ਤੇ ਮੈਂ ਦੁਸਹਿਰਾ ਦੇਖਣ ਨਹੀਂ ਗਈ ਹੈਗੀ। ਤੇ ਚਲੋ ਵਧੀਆ ਗੱਲ ਆ। ਤੇ ਮੱਲਾਂ ਦੀ ਦੌੜ ਮਸੀਤ ਤੱਕ ਹੈ ਨਾ, ਤੇ ਸਿੰਘ ਸਾਹਿਬ ਸਾਡੇ ਨਾ ਬਹੁਤ ਸਤਿਕਾਰਯੋਗ ਭੈਣ ਸਾਡੀ, ਤੇ ਉਹਨਾਂ ਨੇ ਕਮੈਂਟ ਛੱਡੇ ਨਾ, ਬਹੁਤ ਵਧੀਆ ਲੱਗਦਾ ਜਿੱਦਾਂ ਤੁਸੀਂ ਕਮੈਂਟ ਛੱਡਦੇ ਆ ਨਾ, ਪੜ੍ਹ ਕੇ ਤੇ ਬਹੁਤ ਖੁਸ਼ੀ ਹੁੰਦੀ ਹੈ। ਚਲੋ ਸਾਡੇ ਭੈਣ ਭਰਾ ਸਾਨੂੰ ਪਿਆਰ ਕਰਨੇ ਵਾਲੇ ਆ ਨਾ, ਤੇ ਸੋਹਣਾ ਲੱਗਦਾ ਆ। ਚਲੋ ਵਧੀਆ ਗੱਲ ਆ, ਇੱਦਾਂ ਬਸ ਆਪਣਾ ਪਿਆਰ ਬਣਾਈ ਰੱਖੋ ਆਪਣੇ, ਹੈ ਨਾ, ਸਾਥ ਸਪੋਰਟ ਦੇ ਰੱਖੋ ਨਾਲ। ਤੇ ਮੇਰੀਆਂ ਭੈਣਾਂ ਬਹੁਤ ਸੋਹਣੇ ਕਮੈਂਟ ਔਰ ਬਹੁਤ ਸਪੋਰਟ ਕਰਦੀਆਂ, ਨਾਲ ਹਾਈਪ ਦਾ ਆਪਸ਼ਨ ਜ਼ਰੂਰ ਨੱਪਿਆ ਕਰੋ ਜੀ, ਹੈ ਨਾ। ਤੇ ਅੱਜ ਦਾ ਦੁਸਹਿਰੇ ਵਾਲੇ ਦਿਨ ਸਾਡਾ ਇੱਦਾਂ ਦਾ ਰਿਹਾ, ਤੇ ਤੁਹਾਨੂੰ ਦੱਸਾਂਗੇ, ਦਿਖਾਵਾਂਗੇ ਸ਼ਾਪਿੰਗ ਕੱਲ੍ਹ ਦਾ ਵਲੌਗ। ਤੇ ਹੋ ਸਕਦਾ ਅਸੀਂ ਹੁਣ ਜਾਈਏ ਸ਼ਹਿਰ ਨੂੰ। ਤੇ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਦੇਖੋ ਸ਼ਾਮ ਦਾ ਮੌਸਮ ਕਿੰਨਾ ਸੋਹਣਾ ਹੈ ਨਾ, ਤੇ ਕਿੰਨਾ ਵਧੀਆ ਆ। ਇੱਥੇ ਵੀ ਦਿਨ ਆਇਆ ਗਿਆ, ਖਤਮ ਹੋ ਜਾਂਦਾ ਜਲਦੀ।
ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜਿਹੜੇ ਸਾਡੇ ਚੈਨਲ ਤੇ ਨਵੇਂ ਭੈਣ ਭਰਾ ਆ, ਤੇ ਆਲ ਨੂੰ ਜ਼ਰੂਰ ਪ੍ਰੈਸ ਕਰ ਲਿਆ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਸਾਡੀਆਂ ਤੁਹਾਡੇ ਤੱਕ ਪਹੁੰਚ ਸਕਣ, ਉਹਨਾਂ ਦਾ ਨੋਟੀਫਿਕੇਸ਼ਨ ਆ ਸਕੇ। ਚਲੋ ਜੀ, ਠੀਕ ਹੈ ਜੀ, ਹੈਪੀ ਦੁਸਹਿਰਾ। ਓਕੇ ਬਾਏ ਸਾਰਿਆਂ ਨੂੰ ਜੀ, ਬਾਏ ਬਾਏ।